ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਇਹ ਸਾਡਾ ਦਿਵਾਲੀ vlog, ਜਾਣਦੇ ਹਾਂ ਲੇਟ ਹੋ ਚੁੱਕਿਆ, ਇਸ ਲਈ ਕਰਿਓ ਮਾਫ। ਕੋਸ਼ਿਸ਼ ਕਰਾਂਗੇ ਨੈਕਸਟ ਟਾਈਮ ਆਪਾਂ ਟਾਈਮ ਟੂ ਟਾਈਮ ਅਪਡੇਟ ਦਿੰਦੇ ਰਹੀਏ, ਬਟ ਕੁਛ ਰੀਜ਼ਨ ਕਰਕੇ ਸਾਡਾ ਵਲੌਗ ਹੋ ਗਿਆ ਸੀ ਲੇਟ। ਤੇ ਆਪਾਂ ਦੇ ਰਹੇ ਤੁਹਾਨੂੰ ਕੋਈ ਇੱਕ ਅਪਡੇਟ ਕਿ ਮੈਂ ਐਤਕੀ ਦਿਵਾਲੀ ਆਪਾਂ ਕਿੱਦਾਂ ਮਨਾਈ। ਤੇ ਦਿਵਾਲੀ ਵਾਲੇ ਦਿਨ ਸਟਾਰਟਿੰਗ ਹੋਈ, ਆਪਾਂ ਸੁਬਾਹ ਸੁਬਾਹ ਗਏ ਸ਼ੋਪ ਤੇ। ਸ਼ੋਪ ਤੇ ਜਾ ਕੇ ਮੈਂ ਫਸਟ ਟਾਈਮ ਬਣਾਈ ਰੰਗੋਲੀ ਤੇ ਇਹਨਾਂ ਨੇ ਮੈਨੂੰ ਵੇਖਿਆ ਕਿ ਅੱਛਾ, ਇੱਦਾਂ ਰੰਗੋਲੀ ਬਣਾਉਣੀ ਹੈ। ਰੰਗੋਲੀ ਰੰਗੋਲੀ ਬਣਾਉਂਦੇ ਰਹੇ ਆਪਾਂ, ਗੱਲਾਂ ਬਾਤਾਂ ਮਾਰਦੇ ਰਹੇ ਤੇ ਗੱਲਬਾਤ ਕਰਦੇ ਕਰਦੇ ਬਣ ਗਈ ਮੇਰੀ ਫਸਟ ਰੰਗੋਲੀ, ਜੋ ਕਿ ਤੁਸੀਂ ਦੇਖ ਰਹੇ ਹੋ। ਫਿਰ ਮੈਂ ਆਈ ਘਰੇ ਤੇ ਬੱਚਿਆਂ ਨੂੰ ਨਵਾਉਣ ਦਾ ਟਾਸਕ ਹੁੰਦਾ ਮੇਰਾ ਸਭ ਤੋਂ ਔਖਾ ਦਿਨ, ਕਿਉਂਕਿ ਬੜੇ ਸ਼ੈਤਾਨ ਆ ਮੇਰੇ ਬੱਚੇ। ਤੇ ਜਿਹੜਾ ਸਾਡਾ ਕਿਆਨ ਆ, ਮੈਂ ਪਾਣੀ ਭਰਿਆ, ਉਹਨੇ ਤੇ ਵੇਖ ਕੇ ਜੰਪ ਮਾਰਤੀ, ਕਹਿੰਦਾ ਮੈਂ ਹੁਣੇ ਹੀ ਵੜ ਦੋ ਮੈਨੂੰ ਤੇ ਨਾ ਨਹਾ ਲਾਂ। ਤੇ ਕੱਪੜਿਆਂ ਸਮੇਤ ਹੀ ਮੁੰਡਾ ਮੇਰਾ ਵੜ ਗਿਆ ਬਾਥਰੂਮ ਦੇ ਵਿੱਚ, ਟੱਬ ਦੇ ਵਿੱਚ, ਜਿੱਥੇ ਉਹ ਆਪਣਾ ਫੁੱਲ ਇੰਜੋਏ ਦੇ ਵਿੱਚ ਸੀਗਾ। ਉਹਨੂੰ ਨਵਾ ਕੇ ਫਿਰ ਮੈਂ ਵੱਡੇ ਨੂੰ ਵੀ ਨਵਾਇਆ ਤੇ ਫਿਰ ਮੈਂ ਸਵਾਇਆ ਕਿਆਨ ਨੂੰ, ਜੋ ਕਿ ਮੇਰਾ ਸਭ ਤੋਂ ਵੱਡਾ ਟਾਸਕ ਹੁੰਦਾ, ਕਿਉਂਕਿ ਕਿਸੇ ਵੇਲੇ ਨਹੀਂ ਸੌਂਦਾ। ਇਹ ਸੁੱਤਾ ਤੇ ਮੈਂ ਕਿਹਾ ਚਲੋ ਜੀ ਆਪਾਂ ਬਾਕੀ ਦੇ ਕੰਮ ਕਰ ਲਈਏ। ਭੇਟਾ ਸੌਂਦੇ ਸੌਂਦੇ ਅਸੀਂ ਸੋ ਗਏ ਤੇ ਮੈਂ ਮੰਗਾਏ ਪਕੌੜੇ। ਪਕੌੜੇ ਖਾ ਕੇ ਥੋੜ੍ਹੀ ਜਿਹੀ ਹੋਈ ਬੈਟਰੀ ਚਾਰਜ ਤੇ ਆਪਾਂ ਕੀਤੀ ਸੀ ਡੈਕੋਰੇਸ਼ਨ, ਜਿਵੇਂ ਕਿ ਤੁਸੀਂ ਦੇਖ ਹੀ ਸਕਦੇ ਹੋ ਲੋਬੀ ਦੇ ਵਿੱਚ। ਤੇ ਫਿਰ ਮੇਰੇ ਕੋਲ ਸੀਗੇ ਕਾਫੀ ਸਾਰੇ ਕਮਲ ਦੇ ਫਲਾਵਰ ਨਕਲੀ ਵਾਲੇ, ਤੇ ਉਹ ਮੈਂ ਸਾਰੇ ਪੌੜੀਆਂ ਦੇ ਵਿੱਚ ਰੱਖੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਵੈਸੇ ਮੈਂ ਫਸਟ ਟਾਈਮ ਇਹ ਚੀਜ਼ ਰੱਖੀ, ਮੇਰੇ ਕੋਲੇ ਪਏ ਹੋਏ ਸੀਗੇ ਵਾਹਵਾ ਚਿਰ ਦੇ। ਤੇ ਉੱਪਰ ਦਾ ਵੀ ਤੁਹਾਨੂੰ ਥੋੜ੍ਹੀ ਜਿਹੀ ਡੈਕੋਰੇਸ਼ਨ ਦਿਖਾ ਦਈਏ। ਆਹ ਅਸੀਂ ਲੈਂਪ ਲੈ ਕੇ ਆਏ ਸੀਗੇ, ਮੈਂ ਕੁਛ ਡੈਕੋਰੇਸ਼ਨ ਵਾਲੀਆਂ ਲੜੀਆਂ ਉੱਪਰ ਵੀ ਲੱਗੀਆਂ ਹੋਈਆਂ ਸੀ, ਜੋ ਕਿ ਬਹੁਤ ਸੋਹਣੀਆਂ ਲੱਗ ਰਹੀਆਂ ਸੀ। ਤੇ ਦੀਦੀ ਲੱਗੇ ਸੀ ਮੰਦਰ ਸਾਫ਼ ਕਰਨ। ਫਿਰ ਮੈਂ ਲੱਗੀ ਆਪਣੀ ਸੈਕਿੰਡ ਰੰਗੋਲੀ ਬਣਾਉਣ। ਤੇ ਇਹ ਸਾਡਾ ਗੋਲਾ, ਜੋ ਕਿ ਸਾਰੇ ਜਾਣਦੇ ਹੋ, ਥੋੜ੍ਹਾ ਜਿਹਾ ਖਰਾਬ ਹੋ ਚੁੱਕਿਆ ਤੇ ਆਪਾਂ ਸੋਚਿਆ ਚਲੋ ਇਹਨੂੰ ਥੋੜ੍ਹਾ ਜਿਹਾ ਡੈਕੋਰੇਟ ਕਰ ਦਈਏ। ਵੈਸੇ ਮੈਂ ਇਸ ਪਾਰਟ 'ਤੇ ਹਮੇਸ਼ਾ ਹੀ ਰੰਗੋਲੀ ਬਣਾਉਂਦੀ ਹਾਂ, ਤੇ ਐਤਕੀ ਮੈਂ ਸੋਚਿਆ ਚਲੋ ਜੀ ਆਪਾਂ ਐਤਕੀ ਸਿੰਪਲ ਜਿਹਾ ਡਿਜ਼ਾਈਨ ਪਾਉਂਦੇ ਹਾਂ। ਤੇ ਦਕਸ਼ ਆ ਗਿਆ ਮੇਰੇ ਕੋਲ, ਕਹਿੰਦਾ ਮੰਮਾ ਮੈਂ ਤੁਹਾਡੀ ਹੈਲਪ ਕਰੂੰਗਾ, ਤੇ ਉਹਨੇ ਸਾਰੇ ਗੋਲੇ ਗੋਲੇ ਉਹਨੇ ਹੀ ਬਣਾਏ। ਤੇ ਮੈਂ ਬੜੀ ਖੁਸ਼ ਹੋਈ ਕਿ ਪਹਿਲੀ ਵਾਰੀ ਮੇਰੇ ਮੁੰਡੇ ਨੇ ਮੇਰੀ ਹੈਲਪ ਕੀਤੀ ਹੈ। ਤੇ ਆਪਾਂ ਬੜੀ ਛੇਤੀ ਦੋਨਾਂ ਜਣਿਆਂ ਨੇ ਮਿਲ ਕੇ ਰੰਗੋਲੀ ਬਣਾਈ। ਤੁਸੀਂ ਵੀ ਕਮੈਂਟ 'ਚ ਦੱਸਿਓ ਤੁਸੀਂ ਰੰਗੋਲੀ ਬਣਾਈ ਹੋਈ ਹੈ ਤੇ ਕਿੰਨੀ ਬਣਾਈ, ਤੁਹਾਡੇ ਨਾਲ ਹੈਲਪ ਕਰਦੇ ਤੁਹਾਡੇ ਬੱਚੇ ਕਿ ਨਹੀਂ। ਵੈਸੇ ਤਾਂ ਛੋਟੇ ਹੁੰਦਾ ਇਹ ਬਿਲਕੁਲ ਵੀ ਹੈਲਪ ਨਹੀਂ ਸੀ ਕਰਦਾ, ਪਰ ਹੁਣ ਇਹ ਥੋੜ੍ਹਾ ਜਿਹਾ ਸਿਆਣਾ ਹੋ ਗਿਆ ਤੇ ਇਹਨੂੰ ਕ੍ਰੀਏਟਿਵ ਚੀਜ਼ਾਂ ਕਰਨੀਆਂ ਬਹੁਤ ਪਸੰਦ ਆ। ਫਿਰ ਮੈਂ ਗਈ ਉੱਪਰ, ਉੱਪਰ ਜਾ ਕੇ ਮੈਂ ਬਹੁਤ ਸੋਹਣੀ ਰੰਗੋਲੀ ਬਣਾਈ। ਇਸੇ ਦੇ ਨਾਲ ਇੱਕ ਮੈਂ ਸਾਡਾ ਸੈਲੂਨ ਆ, ਉਹਦੇ ਵਿੱਚ ਵੀ ਮੈਂ ਬਣਾਈ ਸੀ। ਦਿਵਾਲੀ ਵਾਲੇ ਦਿਨ ਮੇਰਾ ਮੋਸਟਲੀ ਕੰਮ ਹੁੰਦਾ ਰੰਗੋਲੀ ਬਣਾਉਣ ਦਾ, ਕਿਉਂਕਿ ਮੈਂ 3 ਤੋਂ 4 ਰੰਗੋਲੀਆਂ ਤੇ ਬਣਾਉਣੀ ਬਣਾਉਣੀ ਆ। ਤੇ ਫਿਰ ਮੈਂ ਉੱਪਰ ਜਾ ਕੇ ਵੀ ਲੱਗੀ ਹੋਈ ਸੀ ਰੰਗੋਲੀ ਬਣਾਉਣ, ਤੇ ਤੁਸੀਂ ਕਲਰਸ ਵੇਖ ਸਕਦੇ ਹੋ। ਹੋਰ ਵੀ ਮੰਗਾਏ ਮੈਂ ਕਲਰ, ਕਿਉਂਕਿ ਕਾਫੀ ਕਲਰ ਚਾਹੀਦੇ ਹੁੰਦੇ ਆ। ਤੇ ਇਸੇ ਦੇ ਨਾਲ ਮੈਂ ਰੰਗੋਲੀ ਬਣਾਈ ਬਾਣੀ ਦੇ ਨਾਲ, ਬਾਣੀ ਦੇਖ ਰਹੀ ਸੀ ਤੇ ਮੈਂ ਬਣਾਇਆ ਸੀ ਪੀਕੋਕ, ਜੋ ਕਿ ਮੈਨੂੰ ਬਹੁਤ ਸੋਹਣਾ ਲੱਗਿਆ। ਫਿਰ ਮੈਂ ਆਈ ਨੀਚੇ, ਫਟਾਫਟ ਮੈਂ ਤਿਆਰੀ ਕੀਤੀ ਖਿਚੜੀ ਬਣਾਉਣ ਦੀ, ਕਿਉਂਕਿ ਦਿਵਾਲੀ ਵਾਲੇ ਦਿਨ ਅਸੀਂ ਮੋਸਟਲੀ ਖਿਚੜੀ ਬਣਾਉਂਦੇ ਹਾਂ। ਤੇ ਮੈਂ ਪਾਤਾ ਤੇਲ, ਜਦਕਿ ਪਾਉਣਾ ਸੀ ਘਿਓ, ਕਿਉਂਕਿ ਦਿਮਾਗ ਕਾਫੀ ਬਿਜ਼ੀ ਸੀ। ਫਿਰ ਮੈਂ ਤੇਲ ਕੱਢ ਕੇ ਤੇ ਫਿਰ ਮੈਂ ਦੁਬਾਰਾ ਨੈਪਕਿਨ ਫੜੇ ਤੇ ਨੈਪਕਿਨ ਦੇ ਨਾਲ ਸਾਰਾ ਸਾਫ਼ ਕਰਕੇ ਤੇ ਮੈਂ ਉਹਦੇ ਵਿੱਚ ਪਾਇਆ ਘਿਓ। ਘਿਓ ਪਾ ਕੇ ਤੇ ਆਪਾਂ ਲਗਾਇਆ ਬਾਕੀ ਤੜਕਾ, ਕਿਉਂਕਿ ਟਾਈਮ ਬਹੁਤ ਹੋ ਜਾਂਦਾ, ਜਿਹਦੇ ਕਰਕੇ ਮੈਂ ਸੋਚਿਆ ਕਿ ਮੈਂ ਪਹਿਲਾਂ ਹੀ ਨਿਬੇੜ ਦੇਣਾ ਖਾਣੇ ਪੀਣੇ ਵਾਲਾ ਕੰਮ, ਬਾਅਦ 'ਚੋਂ ਪਟਾਕੇ ਵਜਾ ਕੇ ਤੇ ਆਪਾਂ ਆ ਕੇ ਰੋਟੀ ਪਾਣੀ ਖਾਵਾਂਗੇ। ਫਿਰ ਆਪਾਂ ਸਾਰੇ ਹੋਏ ਰੈਡੀ ਤੇ ਕਿਆਨ ਨੂੰ ਉਠਾ ਕੇ ਤੇ ਆਪਾਂ ਚਲੇ ਗਏ ਉੱਪਰ, ਕਿਉਂਕਿ ਸਾਡਾ ਮੰਦਿਰ ਉੱਪਰ ਆ ਤੇ ਅਸੀਂ ਕਰਨੀ ਸੀ ਲਕਸ਼ਮੀ ਪੂਜਾ। ਤੇ ਇਸੇ ਦੇ ਨਾਲ ਆਪਾਂ ਸਾਰੇ ਜਾਣੇ ਚਲੇ ਗਏ ਉੱਪਰ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਕਿਆਨ ਵਿਚਾਰਾ ਹਜੇ ਅੱਖਾਂ ਮਲਦਾ ਉੱਠਿਆ ਹੀ ਸੀਗਾ। ਟਾਈਮ ਹੋ ਚੁੱਕਿਆ ਸੀ ਕਾਫੀ ਤੇ ਫਿਰ ਅਸੀਂ ਦੇਖਿਆ ਕਿ ਓਮ ਲੈ ਕੇ ਆਇਆ ਸੀ ਇੱਕ ਬਹੁਤ ਹੀ ਘੈਂਟ ਨਵਾਂ ਟੂਲ ਪਟਾਕੇ ਵਾਲਾ, ਠਾ ਠਾ ਵਾਲਾ। ਤੇ ਫਿਰ ਅਸੀਂ ਕਰਨੀ ਸ਼ੁਰੂ ਕੀਤੀ ਹੈ ਆਰਤੀ ਤੇ ਸਾਰੇ ਜਾਣੇ ਹੋਏ ਮੰਦਿਰ ਦੇ ਵਿੱਚ ਇਕੱਠੇ ਤੇ ਸ਼ੁਰੂ ਕੀਤੀ ਆਰਤੀ। ਤੇ ਤੁਸੀਂ ਜ਼ਰੂਰ ਦੱਸਿਓ, ਤੁਸੀਂ ਗੁਰਦੁਆਰੇ ਜਾਂਦੇ ਹੋ ਕਿ ਮੰਦਿਰ ਦੇ ਵਿੱਚ ਜਾਂਦੇ ਹੋ ਜਾਂ ਫਿਰ ਤੁਸੀਂ ਘਰ ਦੇ ਵਿੱਚ ਹੀ ਆਰਤੀ ਕਰਦੇ ਹੋ ਸਾਡੇ ਵਾਂਗੂ। ਤੇ ਅਸੀਂ ਵੀ ਇਸ ਤਰੀਕੇ ਆਪਣੀ ਕੀਤੀ ਆਰਤੀ ਤੇ ਸਾਰਿਆਂ ਦੇ ਮੰਗੀ ਸੁੱਖ ਸ਼ਾਂਤੀ, ਜੋ ਵੀ ਸਾਨੂੰ ਦੇਖ ਰਿਹਾ, ਸਾਨੂੰ ਪਿਆਰ ਕਰਦੇ ਆ। ਤੇ ਫਿਰ ਆਰਤੀ ਖਤਮ ਹੋਣ ਤੋਂ ਬਾਅਦ ਕੈਂਡਲ ਸੀਗੀਆਂ ਮੈਂ ਪੌੜੀਆਂ ਤੇ ਰੱਖੀਆਂ ਹੋਈਆਂ, ਉਹਨਾਂ ਨੂੰ ਫਟਾਫਟ ਜਗਾਇਆ। ਤੇ ਇਸੇ ਦੇ ਨਾਲ ਮੇਰੀ ਜਿੰਨੀ ਵੀ ਡੈਕੋਰੇਸ਼ਨ ਕੀਤੀ ਸੀ, ਉਹ ਹੋਰ ਵੀ ਸਾਰੀ ਸੋਹਣੀ ਲੱਗ ਰਹੀ ਸੀ। ਦੀਵਾਲੀ ਤੇ ਇੱਕ ਵੱਖਰੀ ਜਿਹੀ ਫੀਲਿੰਗ ਹੁੰਦੀ ਹੈ ਘਰ ਨੂੰ ਡੈਕੋਰੇਟ ਕਰਨ ਦੀ। ਤੇ ਨਾਲੇ ਤੇ ਫਿਰ ਮੈਂ ਸਾਰੇ ਘਰ ਦੇ ਵਿੱਚ ਹੌਲੀ ਹੌਲੀ ਕਰਕੇ ਦੀਵੇ ਲਗਾਏ, ਕੁਛ ਮੰਮੀ ਨੇ ਲਗਾ ਰਹੇ ਸੀ, ਕੁਛ ਦੀਦੀ ਲਗਾ ਰਹੇ ਸੀ। ਤੇ ਦੀਵਿਆਂ ਦੀ ਮੈਂ ਟਰੇ ਭਰੀ ਹੋਈ ਸੀਗੀ ਤੇ ਆਪਾਂ ਫਟਾਫਟ ਲੱਗੇ ਸੀ ਦੀਵਿਆਂ ਨੂੰ ਦੀਵਿਆਂ ਦੇ ਨਾਲ ਕਨੈਕਟ ਕਰਕੇ ਤੇ ਦੀਵੇ ਜਗਾਉਣ। ਤੇ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ, ਕਾਫੀ ਮੇਰੀ ਕਿਚਨ ਹੋ ਚੁੱਕੀ ਸੀ ਮੈਸੀ, ਕਿਉਂਕਿ ਕਾਫੀ ਸਮਾਨ ਆਫ ਕੋਰਸ ਖਿੱਲਰ ਹੀ ਜਾਂਦਾ। ਤੇ ਇੱਕ ਸਾਈਡ 'ਤੇ ਦੀਵੇ ਵੀ ਪਏ ਹੋਏ ਸੀ, ਟਾਈਮ ਵੀ ਕਾਫੀ ਹੋ ਚੁੱਕਿਆ ਸੀ। ਸਾਨੂੰ ਸੀਗਾ ਕਿ ਆਪਾਂ ਫਟਾਫਟ ਆਹ ਵਾਲਾ ਕੰਮ ਨਿਬੇੜੀਏ ਤੇ ਫਿਰ ਜਿਹੜੀਆਂ ਮੇਨ ਜਗ੍ਹਾ ਹੁੰਦੀਆਂ ਕਿਚਨ ਦੇ ਵਿੱਚ, ਬਾਥਰੂਮ 'ਚ ਤੇ ਘਰ ਦੇ ਬਾਹਰ ਜਿਹੜੀਆਂ ਮੇਨ ਜਿਹੜੇ ਹੁੰਦੇ ਆ ਦੀਵੇ, ਆਪਾਂ ਉਹ ਲਗਾਏ। ਉਸ ਤੋਂ ਬਾਅਦ ਫਿਰ ਆਪਾਂ ਥੋੜ੍ਹੀ ਜਿਹੀ ਬਣਾਈਆਂ ਵੀਡੀਓਜ਼ ਤੇ ਨਾਲ ਫੋਟੋਜ਼ ਵੀ ਖਿੱਚੀਆਂ, ਜੋ ਕਿ ਨੈਸ਼ਨਲ ਪੋਜ਼ ਮਾਰਨਾ ਹੁੰਦਾ। ਤੁਸੀਂ ਦੱਸੋ ਤੁਹਾਡਾ ਨੈਸ਼ਨਲ ਪੋਜ਼ ਕੀ ਹੁੰਦਾ? ਵੈਸੇ ਮੇਰਾ ਨੈਸ਼ਨਲ ਪੋਜ਼ ਹਮੇਸ਼ਾ ਇੱਕੋ ਹੀ ਹੁੰਦਾ, ਦੀਵਾ ਫੜ ਕੇ ਉਹਦੇ ਨਾਲ ਫੋਟੋ ਖਿਚਾ ਲਓ, ਸਭ ਤੋਂ ਵਧੀਆ। ਵੈਸੇ ਸਾਰੇ ਇਹੀ ਕਰਦੇ ਦਿਵਾਲੀ ਵਾਲੇ ਦਿਨ। ਸੋ ਇੱਥੇ ਵੀ ਕਿਆਨ ਤੇ ਦਕਸ਼ ਸੀ ਅੰਦਰ, ਕਿਉਂਕਿ ਦੀਵੇ ਚੱਲ ਰਹੇ ਸੀਗੇ ਤੇ ਮੈਂ ਨੀਚੇ ਲਗਾਏ ਹੋਏ ਸੀਗੇ। ਦਕਸ਼ ਵਿਚਾਰਾ ਕਿਆਨ ਨੂੰ ਫੜ ਕੇ ਬੈਠਾ ਹੋਇਆ ਸੀ, ਕਿਉਂਕਿ ਉਹ ਬਹੁਤ ਛੋਟਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਕਿਆਨ ਦੀ ਏਜ ਹਜੇ ਬਹੁਤ ਛੋਟੀ ਹੈ ਤੇ ਉਹਨੂੰ ਦੀਵਿਆਂ ਦਾ ਨਹੀਂ ਪਤਾ, ਵਿਚਾਰਾ ਇੱਥੇ ਹੱਥ ਵੀ ਮਾਰ ਸਕਦਾ ਸੀ, ਜਿਹਦੇ ਕਰਕੇ ਅਸੀਂ ਉਹਦੀ ਸੇਫਟੀ ਰੱਖੀ। ਉਹਨੂੰ ਵਿਚਾਰੇ ਨੂੰ ਲੈ ਕੇ ਅਸੀਂ ਉੱਪਰ ਆਏ ਤੇ ਉਹ ਪਟਾਕੇ ਵੇਖ ਕੇ ਤੇ ਉਹ ਵਿਚਾਰਾ ਉੱਚੀ ਉੱਚੀ ਰੋਣ ਹੀ ਲੱਗ ਗਿਆ। ਉਹਨੂੰ ਹੋ ਗਿਆ ਪਤਾ ਨਹੀਂ ਕੀ ਹੋ ਗਿਆ, ਅੱਜ ਇੰਨੀ ਠਾੜ ਠਾੜ ਕਿੱਥੋਂ ਹੋ ਰਹੀ ਹੈ। ਵਿਚਾਰਾ ਬਹੁਤ ਜ਼ਿਆਦਾ ਰੋ ਰਿਹਾ ਸੀ। ਫਿਰ ਮੰਮੀ ਕਹਿੰਦੇ ਕਿ ਮੈਨੂੰ ਫੜਾ ਦਿਓ ਮੁੰਡਾ ਤੇ ਮੈਂ ਜਾਂਦੀ ਹਾਂ ਨੀਚੇ ਤੇ ਤੁਸੀਂ ਕਰੋ ਦਿਵਾਲੀ ਇੰਜੋਏ। ਮੈਨੂੰ ਬੜਾ ਅਜੀਬ ਲੱਗਿਆ, ਵਿਚਾਰੇ ਮੰਮਾ ਵਿਚਾਰੇ ਰਹਿ ਗਏ। ਫਿਰ ਸੋਚਿਆ ਚਲੋ ਕੋਈ ਗੱਲ ਨਹੀਂ, ਨੈਕਸਟ ਈਅਰ ਤੋਂ ਕਿਆਨ ਥੋੜ੍ਹਾ ਵੱਡਾ ਹੋ ਜਾਊਗਾ ਤੇ ਦਿਵਾਲੀ ਇੰਜੋਏ ਕਰਨ ਜੋਗਾ ਹੋ ਜੂ। ਫਿਰ ਆਪਾਂ ਸਾਰਿਆਂ ਨੇ ਜਗਾਏ ਬਹੁਤ ਸਾਰੇ ਪਟਾਕੇ ਤੇ ਬੱਚਿਆਂ ਨੇ ਕੀਤਾ ਖੂਬ ਇੰਜੋਏ। ਤੇ ਇਸੇ ਦੇ ਨਾਲ ਇਹ ਸੀ ਸਾਡੀ ਦਿਵਾਲੀ ਦਾ ਸੋਹਣਾ ਜਿਹਾ ਵਲੋਗ। ਹੋ ਚੁੱਕੇ ਸੀ ਲੇਟ ਤੇ ਹਾਸਾ ਮਜ਼ਾਕ ਕਰਦੇ ਕਰਦੇ ਦੀਦੀ ਵੇਖੋ ਲੱਤਾਂ ਮਾਰ ਰਹੇ।
ਇਹ ਕਹਿ ਰਹੇ ਸੀ, ਮੇਰੇ ਲਾਗੇ ਪੈਰਾਂ ਤੇ ਵਜਾ ਦੇ ਪਟਾਕੇ ਤੂੰ। ਤੇ ਫਿਰ ਉਹਨੇ ਕਹਿੰਦੇ ਪਿੱਛੇ ਪਿੱਛੇ ਵਜਾਓ, ਕਿਉਂਕਿ ਬੱਚੇ ਵੀ ਆ। ਫਿਰ ਇਸ ਦੇ ਨਾਲ ਟਾਈਮ ਆਇਆ ਸ਼ੋਰਟਸ ਦਾ, ਤੇ ਸ਼ੋਰਟ ਸੀ ਕਿੰਨੇ ਸਾਰੇ, ਤੇ ਸ਼ੋਰਟ ਜਗਾਏ ਤੇ ਬੜਾ ਮਜ਼ਾ ਆਇਆ। ਸ਼ੋਰਟਸ ਨਾਲ ਪੂਰਾ ਆਸਮਾਨ ਜਦੋਂ ਭਰ ਜਾਂਦਾ ਸਿਤਾਰਿਆਂ ਦੇ ਨਾਲ ਤੇ ਬਹੁਤ ਮਜ਼ਾ ਆਉਂਦਾ। ਸੋ ਗਾਈਜ਼, ਇਹ ਸਾਡਾ ਵਲੌਗ, ਹੋਪ ਤੁਹਾਨੂੰ ਪਸੰਦ ਆਇਆ ਹੋਵੇ ਤੇ ਮਿਲਦੇ ਆਪਾਂ ਬਹੁਤ ਜਲਦੀ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਈ ਬਾਏ ਬਾਏ।